ਕੱਲ੍ਹ ਹੋਰਾਂ ਫੜੀ ਗਈਆਂ ਤੇ ਦੋ ਨੌਜਵਾਨ ਫੜੇ ਗਏ ਦੇ ਅਹ ਬਰਦਰ ਇਸ ਤਰ੍ਹਾਂ ਕੇ ਆਪਣੇ ਐਸਐਸਪੀ ਸਾਹਿਬ ਅਮਰੇਸ਼ਰ ਦਿਹਾਤੀ ਸਰਦਾਰ ਸੁਖਿੰਦਰ ਸਿੰਘ ਜੀ ਦੇ ਹੁਕਮਾਂ ਦੇ ਮੁਤਾਬਕ ਆਪਣੀ ਪੁਲਿਸ ਫੋਰ ਜਿਹੜੀ ਆ ਭੈੜੇ ਅੰਸਰਾਂ ਸੰਬੰਧ ਵਿੱਚ ਮੌਕੇ ਤੇ ਗਸ਼ਤ ਮੌਜੂਦ ਸੀ ਇਲਾਕਾ ਦਰਾਨੇ ਗਸ਼ਤ ਆਪਣੇ ਐਸਐਚਓ ਸਾਹਿਬ ਨੂੰ ਇੱਕ ਕਨਫਰਮੇਸ਼ਨ ਮਿਲਦੀ ਹੈ ਕਿ ਪਿੰਡ ਹਰਦੌਰਤਨ ਦੀ ਸਾਈਡ ਤੋਂ ਜਿਹੜਾ ਸੈਕੰਡ ਲਾਈਨ ਡਿਫੈਂਸ ਉੱਪਰ ਨਵੀਂ ਸੜਕ ਬਣੀ ਹੈਗੀ ਹੈ ਕਿ ਉਧਰੋਂ ਨੌਜਵਾਨ ਆ ਰਹੇ ਨੇ ਦੋ ਚੜੇ ਹੋਏ ਮੋਫੜ ਦੇ ਉੱਪਰ ਵਾਈਟ ਕਲਰ ਦੀ ਜੇ ਇਹਨਾਂ ਨੂੰ ਰੋਕਿਆ ਜਾਵੇ ਤੇ ਇਹਨਾਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਕੋਈ ਨਸ਼ੇਲੀ ਚੀਜ਼ ਜਾਂ ਹਿਰੋਇਨ ਬਰਾਮਦ ਹੋ ਸਕਦੀ ਹੈ। ਇਹਨਾਂ ਨੇ ਇਨ ਦਾ ਮੇਨ ਟਾਈਮ ਉੱਥੇ ਜਾ ਕੇ ਗੁਰਦਵਾਰ ਸਾਹਿਬ ਲੱਗ ਨਕਾ ਲਗਾ ਲਿਆ। ਨਕਾ ਲਗਾਉਣ ਤੋਂ ਬਾਅਦ ਇਹਨਾਂ ਨੇ ਉਹਨੂੰ ਹੀ ਮੋਪੜ ਨੂੰ ਰੋਕਿਆ। ਰੋਕ ਕੇ ਇਹਨਾਂ ਨੇ ਇਨ ਦਾ ਮੇਨ ਟਾਈਮ ਇਹਨੂੰ ਉਹਨਾਂ ਨੇ ਫੋਨ ਕਰ ਦਿੱਤਾ। ਮੌਕੇ ਤੇ ਮੈਂ ਵੀ ਪਹੁੰਚ ਜਾਣਾ ਜੀ ਥੋੜੀ ਦੇਰ ਬਾਅਦ। ਉੱਥੇ ਜਾ ਕੇ ਫਿਰ ਆਪਾਂ ਕੋਸ਼ਿਸ਼ ਕਰਦੇ ਹਾਂ ਦੋਵਾਂ ਮੁੰਡਿਆਂ ਕੋਲ। ਪੁੱਛ ਕਿਸ ਤੇ ਦੁਵਾਨ ਮੇਰੀ ਮੌਜੂਦਗੀ ਦੇ ਵਿੱਚ ਹੀ। ਇਹਨਾਂ ਦੇ ਜਿਹੜਾ ਮੁੰਡਾ ਆ ਨਾਮਦੇਵ ਸੀਗਾ ਉਹਨੇ ਕਾਲੀ ਜੈਕਟ ਪਾਈ ਸੀ ਉਹਦੇ ਜੈਕਟ ਦੇ ਅੰਦਰਲੇ ਪਾਸੇ ਅੰਕਲ ਖਾਫੇ ਜਿਹੜਾ ਉਹ ਆਪਾਂ ਦੇਖਦੇ ਆ ਉਹਦੇ ਵਿੱਚ 2 ਅੱਧਾ ਦਾ ਕਿਲੋ ਦੇ ਪੈਕੇਟ ਸੀਗੇ ਜਿਹੜੇ ਕਿ ਕਰੀਬ 1 ਕਿਲੋ ਹਿਰੋਇਨ ਦੇ ਬੰਦੇ ਸੀਗੇ ਔਰ ਫਿਰ ਇਹਨਾਂ ਨੂੰ ਮੌਕੇ ਤੇ ਪੁਸ਼ਕਸ਼ ਕੀਤੀ ਜਾਂਦੀ ਹੈ ਪੁਸ਼ਕਸ਼ ਕਰਨ ਤੋਂ ਬਾਅਦ ਉੱਥੇ ਮੌਕੇ ਤੇ ਜੋ ਵੀ ਕਾਰਵਾਈ ਹੈਗੀ ਹੈ ਉਸ ਤੋਂ ਬਾਅਦ ਆਪਾਂ ਨੂੰ ਲਿਆ ਕੇ ਅਫੀਅਤ ਦਰਜ ਕਰਨ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਅਮਲ ਤੇ ਲੈਂਦੀ ਜਾ ਰਹੀ ਹੈ ਸਰ ਕੀ ਤੁਹਾਡਾ ਜਨਵਲ ਇਹਨੇ ਦੋਵੇਂ ਇਹ ਐਕਚੁਅਲੀ ਨੌਜਵਾਨ ਦੋਵੇਂ ਇੱਕ ਕੋਟ ਖਾਲਸਾ ਤੇ ਇੱਕ ਕੋਟ ਆਰਮਦ ਰਹਿਣ ਵਾਲੇ ਹਮਸਰ ਦੇ ਜਿਸ ਤਰ੍ਹਾਂ ਤੁਸੀਂ ਪੁੱਛ ਰਹੇ ਹੋ ਕਿ ਐਕਚੁਅਲੀ ਇਸ ਤਰ੍ਹਾਂ ਹੈ ਕਿ ਇਹ ਡਰੋਨ ਦੇ ਰਸਤੇ ਜਿਹੜੀ ਹੈ ਨਾ ਉਹ ਮੰਗਵਾ ਲੈਂਦੇ ਸੀਗੇ ਤੇ ਖੇਤਾਂ ਦੇ ਵਿੱਚ ਸਟਵਾਲੇ ਜਿਹਾ ਕਿਤੇ ਦੂਰ ਦਰ ਸਰ ਪਹਿਲੇ ਵੀ ਕੀ ਹਾਂ ਉਹ ਉਸੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਇਹਨਾਂ ਨੂੰ ਕੋਈ ਖੁਫੀਆ ਇਨਫੋਰਮੇਸ਼ਨ ਮਿਲੀ ਹੈ ਕਿ ਇਸ ਤਰ੍ਹਾਂ ਨਾਲ ਕਰਕੇ ਆ ਜਿਹੜੇ ਆ ਰਹੇ ਨੇ ਜਵਾਨ ਨੌਜਵਾਨਾਂ ਇਹਨਾਂ ਨੂੰ ਰੁਕਿਆ ਜਾਵੇ ਤੇ ਵੀ ਇਹ ਇਸ ਧੰਦੇ ਦੇ ਵਿੱਚ ਹੈਗੇ ਨੇ ਸੋ ਸਾਡੀ ਪੁਲਿਸ ਪਾਰਟੀ ਨੇ ਮਸਤਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਕਾਬੂ ਕਰਕੇ ਮੌਕੇ ਤੇ ਹੀ ਤੇ ਅਗਲੀ ਕਾਰਵਾਈ ਜਿਹੜੀ ਆਪਾਂ ਕਰ ਰਹੇ ਆ ਅੱਜ ਹਨ ਸਰਕਾਰ ਨੇ ਸਰ ਇੱਕ ਪਹਿਲੇ ਵੀ ਕੁਝ ਨੰਬਰ ਕਨਫਾਈਰਮਟ ਮਗਾ ਦਿੱਤੇ ਆ ਮੈਂ ਇਹ ਤੁਹਾਨੂੰ ਦੱਸ ਰਿਹਾ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਆਪਾਂ ਪੇਸ਼ ਕਰਾਂਗੇ ਉਸ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਉਹ ਤੁਹਾਡੇ ਨਾਲ ਜੂਝ ਸੰਜ ਕਰ ਦਿੱਤੇ ਜਾਣਗੇ ਕੁਦ ਨਸ਼ਾ ਕਰਦੇ ਨਾਲ ਉਹਦਾ ਵੀ ਆਪਾਂ ਡੋਪ ਟੈਸਟ ਕਰਵਾਵਾਂਗੇ ਜੀ ਚੱਲਿਆਂ ਲੈ ਕੇ ਨਾਲ ਮੈਡੀਕਲ ਵੀ ਕਰਾਵਾਂਗੇ ਜੀ ਉਸ ਤੋਂ ਬਾਅਦ ਜੋ ਜੋ ਸਾਹਮਣੇ ਆਏਗਾ ਤੁਹਾਡੇ ਨਾਲ ਜੂਝ ਸੰਜ ਕਰਾਂਗੇ ਬੈਕਵਰਡ ਇਹਦੇ ਵਿੱਚ ਹਾਂ ਉਹ ਦੇ ਵਿੱਚ ਆਪਾਂ ਇਹਨਾਂ ਦੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਜਿਹੜੇ ਉਹ ਕੱਢ ਰਹੇ ਆ ਜਿਹੜੇ ਜਿਹੜੇ ਵੀ ਨਾਲ ਲੈਣਾ ਤੇ ਐਸੋਸੀਏਟ ਹੋਣਗੇ ਉਹ ਆਪਾਂ ਜਰੂਰ ਨਾਲ ਟੈਂਗਲ ਕਰਕੇ ਤੁਹਾਨੂੰ ਦੱਸ ਦਿਆਂਗੇ ਉਹਨਾਂ ਦੇ ਨਾਲ ਲਿੰਕ ਫੜੇ ਨੇ ਉਹਨਾਂ ਦਾ ਕੋਈ ਸੰਤੰਤਰ ਨਹੀਂ ਇਹਨਾਂ ਦਾ ਜਿਹੜੇ ਪਹਿਲੇ ਦੱਸਤਾ ਬੜੇ ਦੀ ਤਿੰਨ ਦਿਨ ਪਹਿਲੇ ਵੀ ਬੜੇ ਉਹ ਵੀ ਵੈਰੀਫਾਈ ਕਰ ਲੈਣੇ ਜੀ ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹੋਗਾ ਤੁਹਾਨੂੰ ਦੱਸਾਂਗੇ ਜਰੂਰ ਇਹਨਾਂ ਦੇ ਪਾਕਿਸਤਾਨ ਨਾਲ ਲਿੰਕ ਇਹਨਾਂ ਦੇ ਮੋਬਾਈਲ ਤੇ ਤੇਲਾ ਚੈੱਕ ਕੀਤੀਆਂ ਜੀ ਹਾਂ ਬਿਲਕੁਲ ਬ੍ਰਦਰ ਇਸ ਤਰ੍ਹਾਂ ਹੀ ਹੈ ਜਦੋਂ ਇਹ ਮੰਗਵਾਉਂਦੇ ਨੇ ਕਿਤਨਾ ਕਿਤਨਾ ਦੇ ਲਿੰਕ ਤੇ ਜੁੜਦੇ ਹੋਣਗੇ ਨਾ ਜੀ ਤਾਂ ਇਹ ਤੋਂ ਇੱਥੇ ਮੰਗਵਾ ਲੈਂਦੇ ਨੇ ਸੋ ਉਹਨਾਂ ਦੇ ਮੋਬਾਈਲ ਦੇ ਵਿੱਚੋਂ ਜੋ ਵੀ ਆ ਟੈਕਨੀਕਲੀ ਆਪਾਂ ਉਹਨੂੰ ਕੱਢ ਰਹੇ ਆਂ ਔਰ ਜੋ ਵੀ ਉਹਦੇ ਵਿੱਚੋਂ ਥੱਥ ਹੋਣਗੇ ਤੁਹਾਡਾ ਜੂ ਸੰਝ ਕਰ ਦਿੱਤੇ ਜਾਣਗੇ ਥੈਂਕ ਯੂ